ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਜੀ, ਠੀਕ ਹੈ ਸਾਰੇ? ਸੋ ਅੱਜ ਜਿਹੜੀ ਮੈਂ ਗੱਲਬਾਤ ਕਰਨ ਲੱਗਿਆ, ਤੁਸੀਂ ਥੰਬਨੇਲ ਤੇ ਦੇਖ ਲਿਆ ਹੀ ਹੋਣਾ, Sourav Joshi ਤੇ ਉਹਦੀਆਂ ਗੱਲਾਂ ਕੁਛ ਇੱਦਾਂ ਦੀਆਂ ਤੀਆਂ। ਉਹ ਵੀ ਵਿਚਾਰਾ ਉਹਦੇ ਤੁਸੀਂ ਦੇਖਿਆ ਹੋਣਾ ਸੁਣ ਕੇ ਵੀ ਲੋਕ ਉਹਨੂੰ ਕਿੱਦਾਂ ਤਾਨੇ ਮਾਰਦੇ ਤੇ ਮੈਨੂੰ ਵੀ ਇੱਦਾਂ ਕਹਿੰਦੇ, ਕਿਆ ਕਹਿੰਦਾ, ਚੱਕ ਕੇ ਤੂੰ ਫੋਨ ਚੱਕ ਕੇ ਘੁੰਮੀ ਜਾਂਦਾ, ਐਂ ਹੀ ਬੋਲੀ ਜਾਂਦਾ, ਇਕੱਲੇ ਹੀ ਬੋਲੀ ਜਾਂਦਾ। ਮੈਂ ਕਿਹਾ ਚਲੋ ਕੋਈ ਨਾ, ਉਹਨੂੰ ਵੀ ਇੱਦਾਂ ਕਹਿੰਦੇ ਤੇ ਹਰੇਕ ਬਲੋਗਰ ਨੂੰ ਇੱਦਾਂ ਕਹਿੰਦੇ। ਬਲੋਗ ਬਣਾਉਣਾ ਕੋਈ ਮਾੜੀ ਗੱਲ ਨਹੀਂ, ਤੁਸੀਂ ਬਣਾ ਕੇ ਦੇਖ ਲਓ, ਤੁਹਾਤੇ ਕਿਸੇ ਤੇ ਨਹੀਂ ਬਣਨੇ ਹੈਗੇ ਇੱਦਾਂ। ਬੜੇ ਬੜੇ ਫੋਨ ਵੀ ਹੈਗੇ ਸਾਰਿਆਂ ਕੋਲ, ਪਰ ਬਣਾਉਂਦਾ ਕੋਈ ਨਹੀਂ ਹੈਗਾ। ਪਰ ਇਹ ਚੀਜ਼ ਵਧੀਆ ਬਹੁਤ ਹੈ, ਇੱਕ ਵਾਰ ਚੱਲ ਜਾਵਾ। ਚੱਲ ਵਿਊ ਘੱਟ ਆਉਂਦੇ ਸਾਨੂੰ ਕੋਈ ਨਹੀਂ, Sourav Joshi ਨੂੰ ਵੀ ਵਿਊ ਘੱਟ ਆਉਂਦੇ ਤੇ ਮੈਨੂੰ ਵੀ ਵਿਊ ਘੱਟ ਆਉਂਦੇ ਆ, ਕੋਈ ਨਾ, ਹੌਲੀ ਹੌਲੀ ਚੱਲੂਗਾ। ਪਰ ਤੁਸੀਂ ਜੋ ਲਾ ਤੁਸੀਂ ਲੋਕ ਇੱਥਾ ਪਸੰਦ ਨਹੀਂ ਕਰਦੇ ਹੈਗੇ, ਕਈ ਵਾਰ ਮਨ ਅੱਕ ਜਾਂਦਾ ਵੀ ਕਾਹਨੂੰ ਬਣਾਉਣੀ, ਪਰ ਨਹੀਂ, ਬਣਾਇਆ ਕਰਨੇ ਹੈ, ਇਹ ਚੀਜ਼ ਵਧੀਆ ਹੈ। ਇਹ ਮੈਂ ਆ ਇੱਕ ਵੀਡੀਓ ਜੋੜਨ ਲੱਗਿਆ Sourav Joshi ਦੀ, ਇਹ ਸੁਣ ਕੇ ਦੇਖਿਓ।
स्टार्टिंग में ना लोग मुझे बोलते थे कैमरे ले घूमता रहता है, क्या वीडियो बनाता रहता है, जब व्यूज़ नहीं आते थे ना स्टार्टिंग में। और अब उन्होंने ही भाई चैनल बना लिया है, ब्लॉगिंग स्टार्ट कर दी है और वो, वो मेरे साथ में ब्लॉग बनाना चाहते हैं, मुझसे कांटेक्ट करने की कोशिश करते हैं। जो भी आसपास के पड़ोस के लोग थे ना, सभी सभी ने चैनल बना लिया, सबके घर में ब्लॉगिंग चैनल है भाई। तो देख के मतलब लगता है कि यार मेरे को मैं वो सोचते हैं भूल गया भाई, मैं भूला नहीं भाई, मैं भूला नहीं, सब याद है, सब याद है।
ਤੁਸੀਂ ਦੇਖੀ ਵੀਡੀਓ ਫਿਰ Sourav Joshi ਦੀ? ਉਹ ਵੀ ਇੱਕ ਇੱਦਾਂ ਦਾ ਆਮ ਪਰਿਵਾਰ ਦਾ ਤਾਂ ਹੁਣ ਦੇਖ ਲਓ ਪੂਰੀ ਦੁਨੀਆ ਜਾਣਦੀ ਉਹਨੂੰ ਆਲ ਵਰਲਡ 'ਚ, ਨੰਬ ਸਾਡੇ ਇੰਡੀਆ ਦਾ ਨੰਬਰ ਵਨ ਯੂਟਿਊਬਰ ਹੈ ਉਹ। ਉਹ ਬੰਦਾ ਤਿੰਨ ਮਿਲੀਅਨ, ਇੱਕ ਕਰੋੜ ਤਾਂ ਉਹਨੂੰ ਵਿਊ ਆ ਜਾਂਦਾ ਮਹੀਨੇ ਦਾ। ਦੇਖ ਲਓ ਕਿੰਨਾ ਹੋ ਗਿਆ, ਕੱਲੀ ਕੱਲੀ ਵੀਡੀਓ ਪਰ ਦੇਖ ਲਿਓ, ਕਿਸੇ ਪਰ ਤਿੰਨ ਕਰੋੜ ਵੀ ਹੈਗੇ ਆ, ਕਿਸੇ ਪਰ ਦਸ ਕਰੋੜ ਵੀ ਹੈਗੇ, ਦਸ, ਠੀਕ ਹੈ। ਤਾਂ ਉਹ ਹੋਣੇ ਕਿੱਦਾਂ ਹੈ? ਜਾਂ ਤੁਸੀਂ ਮੇਰੀ ਫੁੱਲ ਵੀਡੀਓ ਦੇਖਣੀ, ਮੇਰਾ ਟਾਈਮ ਪੂਰਾ ਹੋਣਾ ਚਾਹੀਦਾ ਚਾਰ ਹਜ਼ਾਰ ਘੰਟਾ, ਠੀਕ ਹੈ ਜੀ। ਮੇਰੇ ਵਾਲੇ ਪਰ ਕਰ ਦਿਓ ਚਾਰ ਹਜ਼ਾਰ ਘੰਟਾ, ਠੀਕ ਹੈ। ਉਹ ਹੋਣਾ ਤਾਂ ਹੈ ਪਰ ਜਦ ਤੁਸੀਂ ਫੁੱਲ ਵੀਡੀਓ ਦੇਖਣੀ, ਲੌਂਗ ਵੀਡੀਓ ਹੁੰਦੀ, ਜਾਂ ਤੁਸੀਂ ਫੁੱਲ ਵੀਡੀਓ ਦੇਖਣੀ ਹੈ ਨਾ, ਚਾਰ ਹਜ਼ਾਰ ਘੰਟਾ ਚਾਹੀਦਾ। ਹੁਣ ਹੈਗਾ ਛੇ ਸੌ ਉਨੱਤੀ ਘੰਟੇ, ਠੀਕ ਹੈ। ਉਹ ਤੁਸੀਂ ਜਿਹੜਾ ਹੌਲੀ ਹੌਲੀ ਵਧਣ ਲੱਗ ਪਏ, ਹੁਣ ਵਧਣ ਲੱਗ ਪਏ ਨਵੇਂ ਸਾਲ 'ਚ। ਪਿਛਲੇ ਸਾਲ ਦਾ ਜਿਹੜਾ ਵੀਡੀਓ ਹੁੰਦੀਆਂ ਉਹਦਾ ਉਹ ਉਹਦਾ ਟਾਈਮ ਹੁੰਦਾ, ਜਿਹੜੀਆਂ ਹੁਣ ਨਵੇਂ ਸਾਲ 'ਚ ਪਾਉਣੀਆਂ ਉਹ ਨਵੇਂ ਉਹ ਵੀਡੀਓ ਦਾ ਟਾਈਮ ਜੁੜਨਾ ਹੈ ਨਾਲ, ਇੱਦਾਂ ਹੈ, ਠੀਕ ਹੈ। ਬਸ ਮੇਰਾ ਟਾਈਮ ਪੂਰਾ ਕਰਾ ਦਿਓ ਜੀ, ਬਸ। ਧੰਨਵਾਦ। ਵੀਡੀਓ ਦੇਖੀ ਜਾਵੇ ਪੂਰੀਆਂ, ਤਾਂ ਮੈਨੂੰ ਕਮੈਂਟਾਂ 'ਚ ਦੱਸਿਓ ਵੀਡੀਓ ਕਿੱਦਾਂ ਦੀ ਲੱਗੀ, ਠੀਕ ਹੈ ਜੀ।